ਤੇ ਮੇਰੇ ਖਿਆਲ ਦੇ ਵਿੱਚ ਐਸੀ ਮੰਤਰੀਸ਼ਿਪ ਤੋਂ ਆਪਣੇ ਤੁਸੀਂ ਅਸਤੀਫਾ ਦੇਣਾ ਹੀ ਚੰਗਾ ਸਮਝਣਾ ਚਾਹੀਦਾ ਮੇਰੇ ਖਿਆਲ 'ਚ। ਪਾਣੀ ਦਾ ਰੰਗ ਬਿਲਕੁਲ ਪੀਲਾ ਹੈਗਾ, ਸਮੈਲ ਵੀ ਨਹੀਂ ਕੀਤਾ ਜਾ ਰਿਹਾ। ਤੇ ਪਿਛਲੇ ਢਾਈ ਸਾਲ ਤੋਂ ਇਹ ਪਿੰਡ ਇਸੇ ਤਰ੍ਹਾਂ ਦਾ ਪਾਣੀ ਪੀਂਦਾ ਹੋਇਆ ਨਜ਼ਰ ਆ ਰਿਹਾ। ਘਰਾਂ ਦੇ ਵਿੱਚ ਐਪੀਫਿਜ਼ ਪਹੁੰਚਾਉਣਾ ਨਾ ਜਰਾ ਬੰਦ ਕਰ ਦਿਓ, ਤੁਹਾਡਾ ਪਾਣੀ ਦੇਖ ਕੇ ਨਾ ਦਿਲ ਨਹੀਂ ਕਰਦਾ। ਘਰ ਵੀ ਪੀਣ ਨੂੰ ਮਿਲਣਾ ਚਾਹੀਦਾ ਸਾਰਿਆਂ ਨੂੰ, ਤਾਂ ਕਿ ਪਤਾ ਤਾਂ ਲੱਗੇ ਕਿ ਘਰ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਸਰਕਾਰ ਨੇ ਐਪੀਫਿਜ਼ ਪਹੁੰਚਾਉਣੀ ਵੀ ਸ਼ੁਰੂ ਕਰ ਦਿੱਤੀ। ਕਿ ਤੁਸੀਂ ਇਨੌਗਰੇਸ਼ਨ ਕਰਕੇ ਵਾਟਰ ਸਪਲਾਈ ਨਾ ਪ੍ਰੋਵਾਈਡ ਕਰਾ ਸਕੇ।
HULCHAL PUNJAB DEE ਟੀਮ ਇਸ ਸਮੇਂ ਹਲਕਾ ਭੋਆ ਦੇ ਪਿੰਡ ਕਲੇਸਰ 'ਚ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਸਰਕਾਰਾਂ ਵੱਲੋਂ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਆ, ਪਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ। ਇੱਥੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਤੋਂ ਪਾਸੋਂ ਇੱਕ ਅਹ, ਨੀਂਹ ਪੱਥਰ ਰੱਖਿਆ ਗਿਆ ਸੀ। ਤੁਹਾਨੂੰ ਦੱਸ ਦਵਾਂਗੇ ਤੇਈ ਬਾਰਾਂ ਵੀਹ ਸੌ ਤੇਈ ਨੂੰ ਜਿਹੜਾ ਇੱਥੇ ਇੱਕ ਨੀਂਹ ਪੱਥਰ ਰੱਖਿਆ ਗਿਆ ਸੀ ਵਾਟਰ ਸਪਲਾਈ ਦਾ, ਜਲ ਘਰ ਦਾ। ਤੁਹਾਨੂੰ ਦੱਸਾਂਗੇ ਕਿ ਲੋਕਾਂ ਦਾ ਇਹੀ ਕਹਿਣਾ ਹੈਗਾ ਕਿ ਸਾਨੂੰ ਹਜੇ ਤੱਕ ਇੱਥੇ ਪਾਣੀ ਜਿਹੜਾ ਮੁਹੱਈਆ ਨਹੀਂ ਹੋਇਆ। ਕੋਈ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਸਾਨੂੰ ਗੰਦਾ ਅਹ, ਤਿੰਨ ਤੋਂ ਚਾਰ ਸਾਲ ਹੋ ਗਏ ਕਿ ਗੰਦਾ ਪਾਣੀ ਪੀਣ ਤੇ ਮਜਬੂਰ ਹੋਏ ਦੇ ਆ। ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਕਈ ਵਾਰੀ ਮੰਤਰੀ ਸਾਹਿਬ ਨੂੰ ਵੀ ਮਿਲ ਚੁੱਕੇ ਆ, ਪਰ ਸਾਡੀ ਜੀ ਸੁਣਵਾਈ ਨਹੀਂ ਕੀਤੀ ਗਈ। ਪਰ ਅੱਜ ਉਹੀ ਕਾਂਗਰਸ ਦੇ ਨੇਤਾ ਇਹ ਚੌਧਰੀ ਨੂੰ ਇੱਥੇ ਬੁਲਾਇਆ ਗਿਆ, ਪਰ ਟੀਨਾ ਚੌਧਰੀ ਨੇ ਉਹਨਾਂ ਨੂੰ ਆਸ਼ਵਾਸਨ ਦੇ ਕੇ ਗਈ ਹੈ ਤੇ ਟੀਨਾ ਚੌਧਰੀ ਨਾਲ ਮੌਕੇ ਤੇ ਜਿਹੜਾ ਇੱਥੇ ਪਿੰਡ ਦਾ ਆ ਕੇ ਉਹਨਾਂ ਨੇ ਪਿੰਡ ਦਾ ਜਿਹੜਾ ਜਾਇਜ਼ਾ ਲਿਆ, ਪਰ ਉਹਨਾਂ ਦੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਲੋਕਾਂ ਨੂੰ ਆਸ਼ਵਾਸਨ ਵੀ ਦੇ ਕੇ ਗਏ ਆ ਕਿ ਅਸੀਂ ਆਪਣੇ ਜਿਹੜੇ ਸਾਡੇ ਜਿਹੜੇ ਐਮਪੀ ਹੈਗੇ ਆ ਸੁਖਵਿੰਦਰ ਰੰਧਾਵਾ ਜੀ, ਉਹਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ, ਪਰ ਤੁਹਾਡਾ ਜਿਹੜਾ ਪਾਣੀ ਦਾ ਮਸਲੇ ਦਾ ਹੱਲ ਜ਼ਰੂਰ ਕਰਾਂਗੇ। ਟੀਨਾ ਚੌਧਰੀ ਨਾਲ ਗੱਲਬਾਤ ਵੀ ਕੀਤੀ ਗਈ ਹੈ, ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਇੱਥੇ ਕੋਈ ਜ਼ਮੀਨੀ ਝਗੜੇ ਨੂੰ ਲੈ ਕੇ ਜਿਹੜਾ ਇੱਥੇ ਕਿਸੇ ਪਰਸਨਲ ਪੈਲੀ ਵਾਲੇ ਪਾਸੋਂ ਉਹਨਾਂ ਨੇ ਸਟੇ ਲਿਆ ਹੈਗਾ, ਪਰ ਜੇ ਗੱਲ ਕੀਤਾ ਕਰਾਂਗੇ ਕਿ ਦੂਜੀ ਸਾਈਡ ਵੀ ਜਿਹੜੀ ਲਾਈਨ ਪਾ ਸਕਦੇ ਆ, ਪਰ ਐਪ ਜਿਹੜੀ ਵਿਛਾ ਜਾਣੀ ਚਾਹੀਦੀ ਹੈ, ਪਰ ਯਾਰ ਉਹਨਾਂ ਨੂੰ ਪਾਣੀ ਦੀ ਜਿਹੜੀ ਸਪਲਾਈ ਦਿੱਤੀ ਜਾਣੀ ਚਾਹੀਦੀ ਹੈ। ਤੇ ਚਲੋ ਗੱਲਬਾਤ ਕਰਦੇ ਹਾਂ ਟੀਨਾ ਚੌਧਰੀ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਦੇਖੋ, ਅੱਜ ਹਲਕਾ ਭੋਆ ਦੇ ਪਿੰਡ ਕਲੇਸਰ ਦੇ ਵਿੱਚੋਂ ਕੁਝ ਪਿੰਡ ਵਾਸੀ ਮੇਰੇ ਘਰ ਪਹੁੰਚੇ ਸੀਗੇ, ਜਿੱਥੇ ਉਹਨਾਂ ਨੇ ਆਪਣੀਆਂ ਮੈਨੂੰ ਮੁਸ਼ਕਲਾਂ ਦੱਸੀਆਂ ਹੈਗੀਆਂ। ਔਰ ਇਸ ਪਿੰਡ ਦੀ ਮੁਸ਼ਕਲ ਅੱਜ ਦੀ ਨਹੀਂ, ਪਿਛਲੇ ਤਿੰਨ ਸਾਲ ਤੋਂ ਜ਼ਿਆਦਾ ਦੀ ਹੈ, ਤਿੰਨ ਸਾਲ ਤੋਂ ਜ਼ਿਆਦਾ ਦੀ ਹੈ। ਔਰ ਇੱਥੇ ਤਕਰੀਬਨ ਤਕਰੀਬਨ ਜ਼ਿਆਦਾ ਤੋਂ ਜ਼ਿਆਦਾ ਮੈਂ ਕਹਾਂਗੀ ਨੀਅਰ ਅਬਾਊਟ ਪੰਜਾਹ ਦੇ ਕਰੀਬ ਇੱਥੇ ਘਰ ਨੇ ਜਿਨ੍ਹਾਂ ਨੂੰ ਪਾਣੀ ਦੀ ਕਨੈਕਸ਼ਨ ਹਜੇ ਤੱਕ ਪ੍ਰੋਵਾਈਡ ਨਹੀਂ ਕੀਤਾ ਗਿਆ। ਔਰ ਇੱਥੇ ਕੁਝ ਜ਼ਮੀਨੀ ਵਿਵਾਦ ਹੋਣ ਕਰਕੇ ਜਿੱਥੇ ਕੋਈ ਇੱਕ ਇੱਥੇ ਵਿਅਕਤੀ ਨੇ, ਜਿਹਨੇ ਸਾਰੇ ਪਿੰਡ ਵਾਲੇ ਕਹਿ ਰਹੇ ਨੇ ਕਿਸੇ ਇੱਕ ਵਿਸ਼ੇਸ਼ ਵਿਅਕਤੀ ਵੱਲੋਂ, ਜਿੱਥੇ ਉਹ ਆਪਣੀ ਪਰਸਨਲ ਜ਼ਮੀਨ ਦੇ ਉੱਤੇ ਉਹਨਾਂ ਨੇ ਸਟੇ ਲੈ ਲਿਆ, ਉਹਨਾਂ ਨੇ ਚਾਹਿਆ ਕਿ ਮੈਂ ਇੱਥੋਂ ਵਾਟਰ ਸਪਲਾਈ ਦਾ ਕਨੈਕਸ਼ਨ ਨਹੀਂ ਜਾਣ ਦਿਆਂਗਾ। ਚਲੋ ਉਹਨਾਂ ਦੀ ਆਪਣੀ ਪਰਸਨਲ ਹੈ, ਉਹ ਕਰ ਵੀ ਸਕਦੇ ਨੇ, ਸਟੇ ਲੈਣਾ ਲੈ ਲਿਆ। ਸੁਣਨ 'ਚ ਇਹ ਵੀ ਆਇਆ ਸੀਗਾ ਕਿ ਆਪਸ ਦੇ ਵਿੱਚ ਪੰਚਾਇਤ ਜਿਹੜੀ ਹੈਗੀ ਹੈ ਉਸ ਬੰਦੇ ਦੇ ਨਾਲ ਵੀ ਸਹਿਮਤ ਨਹੀਂ ਸੀ, ਹੋਰ ਵੀ ਕੁਝ ਡਿਸਪਿਊਟ ਪੈਂਦੇ ਰਹੇ ਔਰ ਇੱਥੇ ਕੋਰਮ ਵੀ ਪੂਰਾ ਨਾ ਹੋਣ ਕਰਕੇ ਇੱਥੇ ਪੰਚਾਇਤ ਵੀ ਰੱਦ ਕਰ ਦਿੱਤੀ ਗਈ ਹੈ। ਔਰ ਕੁਝ ਦੇਰ ਪਹਿਲਾਂ ਜਦੋਂ ਪੰਚਾਇਤ ਸੀਗੀ ਇੱਥੇ, ਜਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਾਲ ਚੰਦ ਕਟਾਰੂਚੱਕ ਜੀ ਔਰ ਭਗਵੰਤ ਮਾਨ ਜੀ ਦਾ ਨਾਮ ਲਿਖਿਆ ਹੋਇਆ ਹੈ, ਜਿੱਥੇ ਇੱਥੇ ਪਾਣੀ ਦੀ ਵਾਟਰ ਸਪਲਾਈ ਦਾ ਉਦਘਾਟਨ ਤੱਕ ਇੱਥੇ ਕਰਕੇ ਗਏ ਹੋਏ ਨੇ। ਔਰ ਤੁਸੀਂ ਇਹ ਦੇਖ ਸਕਦੇ ਹੋ ਤੇਈ ਬਾਰਾਂ ਦੋ ਹਜ਼ਾਰ ਤੇਈ ਨੂੰ, ਤੁਸੀਂ ਡੇਟਸ ਖਾਸ ਕਰਕੇ ਚੈੱਕ ਕਰਿਓ। ਇਹਦਾ ਜੋ ਇਨੌਗਰੇਸ਼ਨ ਇੱਥੇ ਕੀਤੀ ਗਈ, ਇਹਦਾ ਮਕਸਦ ਇਹੀ ਹੈਗਾ ਕਿ ਇਹ ਕੰਮ ਜਿਹੜਾ ਹੁਣ ਅਸੀਂ ਸ਼ੁਰੂਆਤ ਕਰ ਦਿੱਤੀ ਹੈ ਔਰ ਕੰਮ ਜਲਦ ਤੋਂ ਜਲਦ ਲੋਕਾਂ ਦੇ ਘਰਾਂ ਤੱਕ ਪਾਣੀ ਕਨੈਕਸ਼ਨ ਪਹੁੰਚਾਇਆ ਜਾਏਗਾ। ਅੱਜ ਦੋ ਹਜ਼ਾਰ ਪੱਚੀ ਸ਼ੁਰੂ ਹੋ ਗਈ ਹੈ, ਔਰ ਇਹ ਮਾਰਚ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਮੇਰੇ ਖਿਆਲ 'ਚ ਤਕਰੀਬਨ ਤਕਰੀਬਨ ਦੋ ਸਾਲ ਤੋਂ ਉੱਤੇ ਹੋ ਗਿਆ, ਦੋ ਸਾਲ ਤੋਂ ਉੱਤੇ ਹੋ ਚੁੱਕਿਆ। ਔਰ ਲਾਲਚੰਦ ਕਟਾਰੂਚੱਕ ਜੀ ਨੇ ਜੋ ਇੱਥੇ ਇਨੌਗਰੇਸ਼ਨ ਕੀਤੀ ਵਾਟਰ ਸਪਲਾਈ ਦੀ ਕਲੇਸਰ ਪਿੰਡ ਦੇ ਵਿੱਚ, ਉਹ ਅੱਜ ਤੱਕ ਘਰਾਂ ਦੇ ਵਿੱਚ ਪਾਣੀ ਪਹੁੰਚਿਆ ਨਹੀਂ। ਤੇ ਲਾਲਚੰਦ ਜੀ, ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਖਾਸ ਤੌਰ ਤੇ, ਕਿਆ ਤੁਸੀਂ ਇੰਨਾ ਵੀ ਨਹੀਂ ਜਾਣਦੇ ਕਿ ਜਦੋਂ ਵੀ ਕਿਸੇ ਪਿੰਡ ਦੇ ਵਿੱਚ ਇਨੌਗਰੇਸ਼ਨ ਕੀਤੀ ਜਾਂਦੀ ਹੈ, ਤੁਹਾਡੇ ਪਿੱਛੇ ਡਿਪਾਰਟਮੈਂਟ ਨੇ ਉਹ ਕੰਮ ਪੂਰਾ ਕੀਤਾ ਕਿ ਨਹੀਂ ਕੀਤਾ? ਕਿਆ ਉਹ ਘਰਾਂ ਤੱਕ ਸਪਲਾਈ ਪਹੁੰਚੀ ਕਿ ਨਹੀਂ ਪਹੁੰਚੀ? ਜਾਂ ਸਿਰਫ ਤੁਸੀਂ ਇੰਨਾ ਹੀ ਠੇਕਾ ਚੁੱਕਿਆ ਹੈ ਕਿ ਇੱਥੇ ਸਿਰਫ ਖਾਸ ਤੌਰ ਤੇ ਸਾਰਾ ਦਾ ਸਾਰਾ ਇਨੌਗਰੇਸ਼ਨ ਦੀ ਇੱਥੇ ਲਗਾ ਕੇ, ਨਾਮ ਨੂਮ ਲਗਾ ਕੇ, ਵਾਹ ਵਾਹ ਖੱਟ ਕੇ, ਔਰ ਤੁਸੀਂ ਇੱਥੇ ਆਪਣੀ ਮੀਡੀਆ ਕਵਰੇਜ ਵੀ ਕਰਵਾਈ ਹੋਣੀ ਹੈ, ਤਾੜੀਆਂ ਵੀ ਵਜਵਾਈਆਂ ਹੋਣੀਆਂ, ਲੇਕਿਨ ਅੱਜ ਤੁਹਾਡਾ ਕੰਮ ਪੂਰਾ ਨਹੀਂ ਹੋਇਆ। ਇਹ ਜੁਮਲਾਬਾਜ਼ੀ ਤੁਸੀਂ ਕਰਨੀ ਕਦੋਂ ਛੱਡੋਗੇ? ਔਰ ਭਗਵੰਤ ਮਾਨ ਜੀ, ਤੁਹਾਡਾ ਵੀ ਨਾਮ ਲਿਖਿਆ ਹੋਇਆ ਇੱਥੇ, ਤੁਹਾਡੇ ਮੰਤਰੀ ਸਾਹਿਬ ਇੱਥੇ ਤੁਹਾਡੇ ਨਾਮ ਦੀ ਜੇ ਕਹਿ ਲਓ, ਜੇ ਤੁਹਾਡਾ ਇੱਥੇ ਯੂਟਿਲਾਈਜ਼ ਕੀਤਾ ਜਾ ਰਿਹਾ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਉਹ ਪਿੰਡਾਂ ਤੱਕ ਉਹ ਸਪਲਾਈ ਪਹੁੰਚੀ ਕਿ ਨਹੀਂ ਪਹੁੰਚੀ। ਔਰ ਇਹ ਅੱਜ ਦਾ ਮਸਲਾ ਨਹੀਂ ਹੈ, ਪਿਛਲੇ ਢਾਈ ਤਿੰਨ ਸਾਲ ਤੋਂ ਇਹ ਮਸਲਾ ਚੱਲ ਰਿਹਾ, ਜਿੱਥੇ ਹੁਣ ਤੱਕ ਪੰਜਾਬ ਸਰਕਾਰ ਇਸ ਛੋਟਾ ਜਿਹਾ ਮਸਲਾ ਹੱਲ ਨਹੀਂ ਕਰ ਸਕੀ। ਮੈਂ ਇਹ ਸਾਰੀ ਪ੍ਰੋਬਲਮ ਨੂੰ ਦੇਖਦੇ ਹੋਏ ਔਰ ਮੈਂ ਕਾਂਗਰਸ ਪਾਰਟੀ ਵੱਲੋਂ ਇਸ ਪਿੰਡ ਦੀ ਜਿਹੜੀ ਪ੍ਰੋਬਲਮ ਹੈਗੀ ਆ ਉਹ ਪ੍ਰਸ਼ਾਸਨ ਤੱਕ ਪਹੁੰਚਾਉਣ ਲਈ ਜਾ ਰਹੀ ਹਾਂ, ਚਾਹੇ ਸੈਕਟਰੀ ਨੇ, ਬੀਡੀਪੀਓ ਨੇ, ਡੀਸੀ ਸਾਹਿਬ ਹੋਣ, ਜਿਹੜੇ ਜਿਹੜੇ ਡਿਪਾਰਟਮੈਂਟ ਦੇ ਰਿਸਪੌਂਸਿਬਲ ਅਥਾਰਟੀਜ਼ ਹੈਗੀਆਂ, ਉਹਨਾਂ ਕੋਲ ਪਹੁੰਚ ਕੇ ਇਸ ਪਿੰਡ ਦੇ ਮਸਲੇ ਨੂੰ ਹੱਲ ਕਰਵਾਇਆ ਜਾਏਗਾ, ਕਿਉਂਕਿ ਇਸ ਪਿੰਡ ਦਾ ਮਸਲਾ ਹੱਲ ਬਹੁਤ ਵਧੀਆ ਢੰਗ ਨਾਲ ਹੋ ਸਕਦਾ ਜੇ ਪ੍ਰਸ਼ਾਸਨ ਚਾਹੇ ਤਾਂ। ਔਰ ਜ਼ਰੂਰੀ ਨਹੀਂ ਹੁੰਦਾ ਕਿ ਇੱਥੇ ਸਿਰਫ ਪਾਰਟੀਬਾਜ਼ੀ ਕੀਤੀ ਜਾਵੇ। ਦੇਖਣ 'ਚ ਤਾਂ ਇਹੀ ਆ ਰਿਹਾ ਹੈ ਕਿ ਸ਼ਾਇਦ ਆਮ ਆਦਮੀ ਪਾਰਟੀ ਦੇ ਇੱਥੇ ਐਮਐਲਏ ਸਾਹਿਬ ਨੂੰ ਇਹ ਪਸੰਦ ਨਹੀਂ ਆਇਆ ਹੋਵੇਗਾ ਕਿ ਜਾਂ ਉਹਨਾਂ ਦਾ ਆਪਣਾ ਬੰਦਾ ਅੱਗੇ ਨਹੀਂ ਹੋਇਆ ਹੋਵੇਗਾ, ਜਾਂ ਉਹਨਾਂ ਦੇ ਸਿਰ ਤੇ ਇਹ ਤਾਜ ਸੱਜੇ ਕਿ ਇਹ ਕੰਮ ਅਸੀਂ ਕਰਵਾਇਆ ਜਾਂ ਉਹ ਪੂਰਾ ਨਹੀਂ ਹੁੰਦਾ ਹੋਏਗਾ। ਔਰ ਸਿਰਫ ਔਰ ਸਿਰਫ ਇਹ ਦੇਖਿਆ ਗਿਆ ਕਿ ਇੱਥੇ ਜਿਹੜੇ ਕਹਿੰਦੇ ਸੀਗੇ ਕਿ ਆਮ ਘਰਾਂ ਦੇ ਲੋਕ ਚੁੱਕ ਕੇ ਨਿਕਲ ਕੇ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਅੱਜ ਇਹ ਕੰਮ ਪੂਰਾ ਕੀਤਾ। ਔਰ ਇਹ ਝੂਠੇ ਜੁਮਲੇਬਾਜ਼ੀਆਂ, ਇਹ ਇਨੌਗਰੇਸ਼ਨ ਕਰਨੀਆਂ, ਇਹ ਬੰਦ ਕਰ ਦਿਓ, ਕਿਉਂਕਿ ਇਹ ਝੂਠਾ ਜੋ ਤੁਸੀਂ ਆਪਣਾ ਆਪ ਦਿਖਾ ਰਹੇ ਹੋ ਲੋਕਾਂ ਤੱਕ, ਆਉਣ ਵਾਲੇ ਸਮੇਂ ਡੇਢ ਸਾਲ ਬਾਅਦ ਤੁਹਾਨੂੰ ਭੁਗਤਣਾ ਪਏਗਾ, ਕਿਉਂਕਿ ਜੋ ਝੂਠ ਤੁਸੀਂ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਜਾ ਕੇ ਬੋਲਣ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ, ਬਹੁਤ ਜਲਦ ਲੋਕਾਂ ਦੇ ਵਿੱਚ ਉਜਾਗਰ ਹੋਏਗਾ। ਸੋ ਮੰਤਰੀ ਹੋ ਕੇ ਵੀ ਤੁਸੀਂ ਇਨੌਗਰੇਸ਼ਨ ਕਰਕੇ ਵਾਟਰ ਸਪਲਾਈ ਨਾ ਪ੍ਰੋਵਾਈਡ ਕਰਾ ਸਕੇ, ਤਾਂ ਮੇਰੇ ਖਿਆਲ ਦੇ ਵਿੱਚ ਐਸੀ ਮੰਤਰੀਸ਼ਿਪ ਤੋਂ ਆਪਣੇ ਤੁਸੀਂ ਅਸਤੀਫਾ ਦੇਣਾ ਹੀ ਚੰਗਾ ਸਮਝਣਾ ਚਾਹੀਦਾ ਮੇਰੇ ਖਿਆਲ 'ਚ। ਔਰ ਵਾਰੀ ਮੈਂ ਤੁਹਾਨੂੰ ਫੋਟੋਗ੍ਰਾਫਸ ਵੀ ਦਿਖਾਵਾਂਗੀ, ਮੀਡੀਆ ਨੂੰ ਮੈਂ ਦੇਣ ਜਾ ਰਹੀ ਹਾਂ। ਇਹ ਸਾਰਾ ਪਿੰਡ ਮੰਤਰੀ ਸਾਹਿਬ ਦੇ ਦਫ਼ਤਰ ਵੀ ਜਾ ਕੇ ਆਇਆ, ਵੂਮਨਸ ਜਾ ਕੇ ਆਈਆਂ, ਕਿਸ ਤਰੀਕੇ ਦੇ ਨਾਲ ਪਾਣੀ ਇੰਨੀ ਦੂਰੋਂ ਭਰ ਭਰ ਕੇ ਲੇਡੀਜ਼ ਲੈ ਕੇ ਆ ਰਹੀਆਂ, ਘਰਾਂ ਦੇ ਵਿੱਚ ਪੀਲਾ ਪਾਣੀ, ਕਹਿੰਦੇ ਕੱਪੜੇ ਤੱਕ ਸਾਡੇ ਪੀਲੇ ਹੋ ਗਏ ਨੇ, ਔਰ ਸਿਰ ਦੇ ਉੱਤੇ ਪਾਣੀ ਚੱਕ ਕੇ ਲਿਆ ਕੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਪਹੁੰਚਾਇਆ ਜਾ ਰਿਹਾ, ਪੀਣ ਦਾ ਪਾਣੀ ਸਾਫ਼ ਵੀ ਨਹੀਂ ਘਰ ਤੱਕ ਪਹੁੰਚਿਆ ਜਾ ਰਿਹਾ। ਤੇ ਲਾਲਚੰਦ ਜੀ, ਜੇ ਤੁਸੀਂ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਹੀ ਘਰ ਦੇ ਵਿੱਚ ਜਦੋਂ ਪੀਲਾ ਪਾਣੀ ਆਉਣਾ ਸ਼ੁਰੂ ਹੋ ਜਾਏਗਾ, ਫਿਰ ਤੁਹਾਨੂੰ ਕਿਸ ਤਰ੍ਹਾਂ ਦਾ ਲੱਗੇਗਾ? ਤੁਹਾਡੇ ਘਰ ਦੇ, ਤੁਹਾਡੇ ਤੁਹਾਡੀ ਵਾਈਫ ਅਗਰ ਤੁਹਾਡੇ ਘਰ ਦੇ ਵਿੱਚ ਪੀਲੇ ਪਾਣੀ ਦੇ ਨਾਲ ਜੇ ਸਫਾਈ ਕਰਨਗੇ, ਤੁਹਾਡੇ ਤੇ ਕੀ ਬੀਤੇਗੀ? ਸੋ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਹੀ ਸ਼ਰਮਨਾਕ ਹੈ ਔਰ ਇਹ ਖਾਸ ਤੌਰ ਤੇ ਸੱਤਾਧਰ ਪਾਰਟੀ ਵਾਸਤੇ, ਪੰਜਾਬ ਸਰਕਾਰ ਲਈ, ਜਿਹੜੇ ਇਨੌਗਰੇਸ਼ਨ ਕਰਨਾ ਤੇ ਜਾਣਦੇ ਨੇ, ਜਿਹੜੇ ਜਾਣਦੇ ਨੇ ਕਿ ਇੱਥੇ ਨਾਮ, ਇੱਥੇ ਕਿਸ ਤਰੀਕੇ ਦੇ ਨਾਲ ਇੱਥੇ ਉਦਘਾਟਨ ਦਾ ਨਾਮ ਲਿਖਿਆ ਜਾਵੇ, ਥੱਲੇ ਅਫਸਰਾਂ ਦੇ ਵੀ ਨਾਮ ਲਿਖੇ ਹੋਏ ਨੇ, ਬੀਡੀਪੀਓ ਦੇ ਨਾਮ ਲਿਖੇ ਹੋਏ ਨੇ, ਪਰ ਪਿਛਲੇ ਢਾਈ ਸਾਲ ਤੋਂ ਇੱਥੇ ਕੋਈ ਵੀ ਕਾਰਜਕਾਰੀ ਨਹੀਂ ਕੀਤੀ ਗਈ। ਸੋ ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਾਂਗੀ, ਐਸੇ ਝੂਠੇ ਮੰਤਰੀਆਂ ਨੂੰ ਔਰ ਆਪਣੇ ਪ੍ਰਸ਼ਾਸਨ ਨੂੰ ਦੱਸੋ ਕਿ ਐਦਾਂ ਦੀਆਂ ਇਨੌਗਰੇਸ਼ਨ ਕਰਨ ਦੇ ਨਾਲ, ਨਾਮ ਲਿਖਣ ਦੇ ਨਾਲ ਕੁਝ ਫਾਇਦਾ ਨਹੀਂ ਹੋਣਾ, ਕੰਮ ਕਰਨਾ ਪਏਗਾ ਜ਼ਮੀਨੀ ਤੌਰ ਤੇ। ਲੇਕਿਨ ਜਿਹੜੇ ਇਹੀ ਲੋਕ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਅੱਜ ਇਹੀ ਲੋਕ ਤੁਹਾਨੂੰ ਮੂੰਹ ਦੇ ਭਾਰ ਵੀ ਸੁੱਟਣਗੇ ਬਹੁਤ ਜਲਦ। ਸੋ ਮੈਂ ਬਹੁਤ ਜਲਦ ਇਸ ਪਿੰਡ ਦਾ ਮਸਲਾ ਹੱਲ ਕਰਵਾਉਣ ਵਾਸਤੇ ਆਪਣੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਵੀ ਦੱਸਣ ਜਾ ਰਹੀ ਹਾਂ ਔਰ ਰਿਟਨ ਦੇ ਵਿੱਚ ਕੰਪਲੇਂਟ ਡੀਸੀ ਸਾਹਿਬ ਨੂੰ ਵੀ ਜਾਏਗੀ, ਬੀਡੀਪੀਓ ਨੂੰ ਜਾਏਗੀ, ਸੈਕਟਰੀ ਸਾਹਿਬ ਨੂੰ ਜਾਏਗੀ ਕਿ ਕਿਉਂ ਹੁਣ ਤੱਕ ਕੰਮ ਨਹੀਂ ਹੋਇਆ, ਇਹਦੀ ਸਾਨੂੰ ਵਜ੍ਹਾ ਚਾਹੀਦੀ ਹੈ। ਸਟੇ ਲੈਣ ਦਾ ਮਤਲਬ ਇਹ ਨਹੀਂ ਹੈਗਾ ਕਿ ਸਟੇ ਲੈ ਲਿਆ ਤੇ ਕੰਮ ਨਹੀਂ ਹੋਏਗਾ। ਇੱਕੋ ਪਾਸੇ ਰੋਡ ਨਹੀਂ ਹੈਗੀ, ਦੂਸਰੇ ਪਾਸੇ ਵੀ ਰੋਡ ਹੈਗੀ ਹੈ, ਉੱਥੇ ਪਾਈਪ ਪਾ ਕੇ ਦੂਸਰੇ ਪਾਸੋਂ ਵੀ ਕਨੈਕਸ਼ਨ ਦਿੱਤਾ ਜਾ ਸਕਦਾ, ਲੇਕਿਨ ਤੁਹਾਡੀ ਮਨਸ਼ਾ ਨਹੀਂ ਸੀ ਕੰਮ ਕਰਨ ਦੀ। ਸੋ ਇੱਥੋਂ ਸਾਫ਼ ਉਜਾਗਰ ਹੁੰਦਾ ਕਿ ਤੁਹਾਡੀ ਮਨਸ਼ਾ ਕਿਸ ਤਰ੍ਹਾਂ ਦੀ ਹੈ ਔਰ ਆਮ ਲੋਕਾਂ ਨੂੰ ਤੰਗ ਕਰਨਾ ਛੱਡ ਦਿਓ, ਝੂਠ ਦਾ ਪ੍ਰਚਾਰ ਕਰਨਾ ਛੱਡ ਦਿਓ। ਸੋ ਮੈਂ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਕੇ ਜਾਂਦੀ ਹਾਂ ਕਿ ਬਹੁਤ ਜਲਦ ਤੁਹਾਡੇ ਇਸ ਪਿੰਡ ਦਾ ਮਸਲਾ ਅਸੀਂ ਹੱਲ ਕਰਵਾਵਾਂਗੇ। ਬਹੁਤ ਬਹੁਤ ਧੰਨਵਾਦ।
ਮੈਂ ਪਿੰਡ ਕਲੇਸਰ ਦਾ ਰਹਿਣ ਵਾਲਾ ਹਾਂ। ਸਾਡੇ ਮੁਹੱਲੇ ਵਿੱਚ ਪਾਣੀ ਦੀ ਸਪਲਾਈ ਦਾ ਕੋਈ ਮਤਲਬ ਸਾਧਨ ਨਹੀਂ ਹੈ। ਜਿਹੜਾ ਪਾਣੀ ਆ ਉਹ ਨਲਕਿਆਂ ਦੇ ਵਿੱਚ ਗੰਦਾ ਆ ਰਿਹਾ, ਹੈਂਡ ਪੰਪ ਦੇ ਜਿਹੜੇ ਨੇ ਸਾਡੇ। ਅਸੀਂ ਸਰਕਾਰ ਕੋਲੇ ਪੁੱਛਣਾ ਚਾਹੁੰਦੇ ਹਾਂ, ਜ਼ਮੀਨ ਦੇ ਵਿਵਾਦ ਕਾਰਨ ਜਿਹੜਾ ਸਾਡੇ ਨੂੰ ਸਾਨੂੰ ਪਾਣੀ ਨਹੀਂ ਮਿਲਿਆ, ਤੇ ਜੇ ਦਸ ਸਾਲ ਜ਼ਮੀਨ ਦਾ ਵਿਵਾਦ ਖਤਮ ਨਹੀਂ ਹੋਏਗਾ ਤਾਂ ਸਾਨੂੰ ਦਸ ਸਾਲ ਬਾਅਦ ਪੀਣ ਦਾ ਪਾਣੀ ਨਹੀਂ ਮਿਲੇਗਾ। ਸਾਨੂੰ ਸਰਕਾਰ ਕੋਲੋਂ ਇਹ ਚੀਜ਼ ਦਾ ਜਵਾਬ ਚਾਹੀਦਾ ਹੈ। ਤੇ ਦੂਜਾ ਅਸੀਂ ਮੈਡਮ ਦਾ ਧੰਨਵਾਦ ਕਰਨੇ ਆ ਜਿਹਨਾਂ ਸਾਨੂੰ ਪਾਣੀ ਦੇਣ ਦਾ ਭਰੋਸਾ ਦਿੱਤਾ ਹੈ। ਕੰਮ ਕੋਈ ਨਹੀਂ ਕਰਦਾ।
ਉਹ ਤਹਿਸੀਲਦਾਰ ਤਹਿਸੀਲਦਾਰ ਵੀ ਦੋ
ਭਰੋਸਾ ਦੇ ਜਾਂਦਾ ਨਾ, ਕੰਮ ਕੋਈ ਨਹੀਂ ਕਰਦਾ। ਤਹਿਸੀਲਦਾਰ ਮੁੱਕਦਾ ਆ। ਹਾਂ, ਬੰਦੇ ਨੇ ਸਟੇ ਆਰਡਰ ਲਿਆ ਦਾ ਆ, ਉਹਦਾ ਜਾਇਜ਼ ਆ, ਮਗਰ ਜਿੱਥੋਂ ਜਾਇਜ਼ ਪਾਣੀ ਹੁਣ ਮਿਲਣਾ ਚਾਹੀਦਾ ਉੱਥੋਂ ਮਿਲਣਾ ਚਾਹੀਦਾ, ਪੀਣ ਵਾਸਤੇ ਪਾਣੀ ਤੇ ਚਾਹੀਦਾ ਹੈ। ਲਾਲ ਚੰਦ ਕੋਲੋਂ ਅਸੀਂ ਦੋ ਵਾਰੀ ਗਏ।
ਤੇ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਆਸ਼ਵਾਸਨ ਹੋ ਕੰਮ ਕਰ ਦਿੰਦੇ ਆ, ਦੋ ਤਿੰਨ ਦਿਨ ਰੁਕ ਜਾਓ, ਕੰਮ ਕਰ ਦਿੰਦੇ ਆ, ਫਿਰ ਕੰਮ ਕਰਦਾ ਕੋਈ ਨਹੀਂ ਤੇ ਨਹੀਂ ਇੱਥੇ ਆਂਦਾ। ਦੋ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਪਾਣੀ ਨਹੀਂ ਆਉਂਦਾ।
ਸਾਨੂੰ ਆਸ਼ਵਾਸਨ ਇਹੋ ਦਿੱਤਾ ਗਿਆ ਕਿ ਤੁਹਾਨੂੰ ਪਾਣੀ ਮਿਲੇਗਾ। ਸਾਨੂੰ ਪੂਰਾ ਯਕੀਨ ਹੈ ਕਿ ਸਾਨੂੰ ਪੀ- ਪਾਣੀ ਟੀਨਾ ਚੌਧਰੀ ਜੀ ਦਵਾਉਣਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਪਾਣੀ ਦਵਾਉਣ ਵਾਸਤੇ।